ਲੱਗੀ ਹੈ ਤਾਂ ਦੱਸ ਦਿਓ, ਮੈਂ ਫਰੂਟ ਲਿਆ ਦਿੰਨੀ ਆ।
ਨਾ ਨਾ, ਕੁਛ ਨਹੀਂ ਚਾਹੀਦਾ।
ਠੀਕ ਹੈ ਜੀ। ਦੇਖ ਲਓ, ਭੂਆ ਜੀ ਤਾਂ ਚਲੇ ਵੀ ਗਏ। ਮੈਂ ਤੇ ਮੰਮੀ ਨੇ ਤਾਂ ਬਥੇਰਾ ਕਿਹਾ ਸੀ ਵੀ ਤੁਸੀਂ ਅੱਜ ਰਹੋ, ਪਰ ਉਹ ਮੰਨੇ ਨਹੀਂ।
ਉਹ ਤਾਂ ਭੂਆ ਜੀ ਨੂੰ ਕਈ ਦਿਨ ਹੋ ਗਏ ਸੀ ਘਰੋਂ ਆਈ ਨੂੰ, ਹੁਣ ਉਹਨੇ ਆਪਦਾ ਘਰ ਵੀ ਦੇਖਣਾ ਹੋਊ, ਉਹ ਤਾਂ ਚਲੀ ਗਈ।
ਹਾਂਜੀ, ਇਹ ਤਾਂ ਤੁਹਾਡੀ ਗੱਲ ਠੀਕ ਹੈ, ਪਰ ਉਹਨਾਂ ਨੇ ਤਾਂ ਮੇਰੇ ਨਾਲ ਕੋਈ ਗੱਲ ਹੀ ਨਹੀਂ ਕੀਤੀ। ਚਲੋ ਤੁਸੀਂ ਵੀ ਦੱਸ ਦਿਓ, ਤੁਹਾਡੇ ਨਾਲ ਕੀ ਗੱਲ ਹੋਈ ਹੈ?
ਮੇਰੇ ਨਾਲ ਤਾਂ ਕੀ ਗੱਲ ਕਰਨੀ ਹੈ ਭੂਆ ਨੇ, ਬਸ ਆ ਚਾਬੀ ਫੜਾ ਕੇ ਗਈ ਆ ਘਰ ਦੀ, ਕਹਿੰਦੀ ਤੂੰ ਆਪਣੇ ਕੋਲੇ ਰੱਖ।
ਚਾਬੀ? ਮਤਲਬ ਮੇਰੇ ਸਹੁਰੇ ਘਰ ਦੀ?
ਹਾਂ, ਆਪਣੇ ਪਿੰਡ ਵਾਲੇ ਘਰ ਦੀ ਆ।
ਚਲੋ ਐਂ ਕਰੋ ਜੀ, ਇਹ ਚਾਬੀ ਤੁਸੀਂ ਮੈਨੂੰ ਫੜਾ ਦਿਓ, ਮੈਂ ਸੰਭਾਲ ਕੇ ਰੱਖ ਦਿੰਨੀ ਆ। ਕਿਤੇ ਐਵੇਂ ਨਾ ਗਵਾ ਦਿਓ ਤੁਸੀਂ, ਕਿਤੇ ਇੱਥੇ ਰੱਖ ਕੇ ਭੁੱਲ ਜਾਓ।
ਚਲੋ ਠੀਕ ਹੈ, ਲਓ ਤੁਸੀਂ ਸਾਂਭ ਲਓ।
ਲੱਗਿਆ ਪਤਾ ਕੋਈ ਖਬਰਸਾਰ ਦਾ?
ਮੰਮੀ, ਹੌਲੀ ਬੋਲੋ, ਆਜੋ ਉੱਥੇ ਮੰਜੇ ਤੇ ਬਹਿ ਜਾਓ, ਉੱਥੇ ਦੱਸਦੀ ਆ।
ਚੱਲ।
ਮੰਮੀ, ਖਬਰ ਖੁਬਰ ਤਾਂ ਕੋਈ ਨਹੀਂ ਪਤਾ ਲੱਗੀ, ਪਰ ਚੀਜ਼ ਇੱਕ ਇਹੋ ਜਿਹੀ ਮੇਰੇ ਹੱਥ ਲੱਗੀ ਹੈ ਨਾ, ਜਿਹਨੂੰ ਦੇਖ ਕੇ ਤੁਸੀਂ ਖੁਸ਼ ਹੋ ਜਾਓਗੇ।
ਅੱਛਾ, ਨਾ ਇਹ ਜਿਹਾ ਕੀ ਲੱਭ ਗਿਆ ਤੈਨੂੰ ਜਿਹੜਾ ਤੂੰ ਇੰਨੀ ਖੁਸ਼ ਹੋਈ ਆਉਣੀ ਐ, ਨਾਲੇ ਮੈਨੂੰ ਖੁਸ਼ ਕਰਨ ਨੂੰ ਫਿਰਦੀ ਐ?
ਉਹ ਮੰਮੀ, ਥੋੜਾ ਸਬਰ ਕਰੋ, ਦਿਖਾਉਣੀ ਆ ਤੁਹਾਨੂੰ। ਤੁਸੀਂ ਯਾਦ ਕਰੋ, ਵਿਆਹ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਆਈਡੀਆ ਦਿੱਤਾ ਸੀ ਵੀ ਆਪਣਾ ਬਹੁਤ ਵੱਡਾ ਫਾਇਦਾ ਹੋ ਜੂ। ਇਹ ਆਈਡੀਆ ਨਾਲ ਨਾ ਨਾਲੇ ਤਾਂ ਮੇਰਾ ਰਿਸ਼ਤਾ ਯਾਨੀ ਕਿ ਵਿਆਹ ਹੋ ਜੂ, ਨਾਲੇ ਆਪਣਾ ਬਹੁਤ ਵੱਡਾ ਫਾਇਦਾ ਹੋ ਜੂ।
ਹਾਂ ਹਾਂ, ਆ ਗਈ ਮੇਰੇ ਗੱਲ ਯਾਦ, ਪਰ ਤੇਰੇ ਆਈਡੀਏ ਨਾਲ ਕੋਈ ਆਪਣਾ ਫਾਇਦਾ ਤਾਂ ਹੋਇਆ ਨਹੀਂ।
ਦਿਖਾਵਾਂ ਫਿਰ ਮੰਮੀ ਕੀ ਫਾਇਦਾ ਹੋਇਆ?
ਹਾਂ ਹਾਂ, ਦਿਖਾ।
ਪਹਿਲਾਂ ਤੁਸੀਂ ਆਪਣੀਆਂ ਅੱਖਾਂ ਬੰਦ ਕਰੋ, ਫੇਰ ਦਿਖਾਉਣੀ ਆ।
ਨੀ ਲੈ, ਕਰ ਲੀਆਂ ਬੰਦ।
ਆਹ ਦੇਖੋ ਮੰਮੀ।
ਨਹੀਂ, ਉਹ ਤਾਂ ਗੱਲ ਆਪਣੀ ਵਿੱਚ ਹੀ ਰਹਿ ਗਈ, ਜਿਹੜੀ ਤੂੰ ਮੈਨੂੰ ਚਾਬੀ ਜੀ ਦਿਖਾਉਂਦੀ ਸੀ, ਕਾਹਦੀ ਆ?